चाहे बच्चे को पता नहीं होता कि कुछ भी मतलब कि किसी के साथ भी जा सकता है उसको पता नहीं कि उसके साथ आगे जाके क्या होना है तो बच्चा जाके बैठ गया तो उसके साथ वो चला गया है शाम को पता चला घर में फैमिली में बच्चा उनके बच्चा गुम हो गया किडनेप हो गया से हमारा बच्चा भी घर से बाहर तक नहीं निकल रहा है हमने अपने बच्चों को भी इतना डरा के रखा जबरदस्ती की घर से बाहर नहीं जाना कितना ही रोल है कितना कुछ कर मिल जूगा बच्चा कोई गाल नहीं पर जब पता लग रहा है कि बच्चे मार दिता गया फिर बहुत ज्यादा दुख ਬਹੁਤ ਬੁਰਾ ਹੋਇਆ ਪ੍ਰਵਾਸੀ ਹਜੇ ਵੀ ਰਹਿ ਰਹੇ ਆ ਉਹਨਾਂ ਨੂੰ ਕੱਟਿਆ ਜਾਵੇ ਕਿ ਭਈ ਚਾਹੇ ਅਸੀਂ ਚੰਗੇ ਆ ਪੰਜਾਬੀ ਚਾਹੇ ਮਾੜੇ ਆ ਇੱਕ ਹੋ ਜਾਈਏ ਅਸੀਂ ਉਸ ਸਦਵੇਚੋਂ ਅਜੇ ਤੱਕ ਵੀ ਬਾਹਰ ਨਹੀਂ ਆ ਸਕਿਆ ਕਿ ਬਹੁਤ ਜ਼ਿਆਦਾ ਜਿਹੜੀ ਦਰਿੰਦਗੀ ਵਾਲਾ ਉਹਨੇ ਕੰਮ ਕੀਤਾ ਕਿ ਉਹਨੂੰ ਜਦ ਤੱਕ ਮਸਾਲੀ ਸਜ਼ਾ ਨਹੀਂ ਮਿਲਦੀ ਤੇ ਅਸੀਂ ਪਰਵਾਦੇ ਨਾਲ ਜਿਸ ਹਾਲਤ ਚ ਉਹਨਾਂ ਉਹ ਵਿਚਾਰੇ ਬੱਚੇ ਨੂੰ ਦੇਖਿਆ ਤੇ ਉਹ ਤਾਂ ਇੰਨੀ ਛੋਟੀ ਨੀ ਹਰਕਤ ਉਸ ਕੀਤੀ ਉਸ ਬੰਦੇ ਨੂੰ ਮੈਂ ਕਹਿੰਦੀ ਜੇ ਤਾਂ ਲੱਭਿਆ ਸੀ ਉਹ ਦੇਖਿਆ ਸੀ ਉਸਲੇ ਗੋਲੀ ਮਾਰ ਦਿੰਦੇ ਨਿਊ ਦੀਪਨਗਰ ਦੇ ਵਿੱਚ ਪਹੁੰਚੇ ਆ ਹੁਸ਼ਿਆਰਪੁਰ ਦੇ ਵਿੱਚ ਜਿੱਥੇ ਕੀ ਸੋਸ਼ਲ ਮੀਡੀਆ ਦੇ ਉੱਤੇ ਬੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਇੱਕ ਜਿਹੜਾ 5 ਸਾਲ ਦਾ ਜਿਹੜਾ ਬੱਚਾ ਹੈਗਾ ਵੈ ਉਹਨੂੰ ਕਿਸੇ ਨੇ ਮਾਰ ਦਿੱਤਾ ਹੈਗਾ ਬੜੀ ਘਿਨੋਣੀ ਹਰਕਤ ਹੈਗੀ ਹੈ ਤੇ ਪਹਿਲਾ ਕੈਮਰਾ ਪਰਸੋਂ ਕਹੂੰਗਾ ਜਿਹੜਾ ਤਸਵੀਰਾਂ ਜਿਹੜਾ ਦਿਖਾਈ ਜਾਣਾ ਕਿ ਇੱਥੇ ਇਸ ਜਗ੍ਹਾ ਦੇ ਉੱਤੇ ਰਹਿੰਦਾ ਹੁੰਦਾ ਸੀ ਰੈਂਟ ਤੇ ਰਹਿੰਦੇ ਸੀ ਪੂਰਾ ਪਰਿਵਾਰ ਤੇ ਗੱਲਬਤ ਕਰਦੇ ਆ ਜਿਹੜੇ ਇੱਥੇ ਦੇ ਜਿਹੜੇ ਲੋਕ ਹੈਗੇ ਨੇ ਤੇ ਪੂਰਾ ਮਾਮਲਾ ਜਾਣਦੇ ਕੀ ਖੋਇਆ ਕੀ ਸੀ ਕਿਵੇਂ ਦੇਖਦੇ ਹੈਗੇ ਆ ਕਿ ਜਿਹੜੇ ਇੱਥੇ ਦੇ ਆਪਣਾ ਆਲੇ ਦੁਆਲੇ ਦੇ ਵੀ ਹੈਗੇ ਭਾਈ ਸਸਤੀਕਾਲ ਜੀ ਹਾਂਜੀ ਸਸਤੀਕਾਲ ਭਾਈ ਕਿੱਦਾਂ ਦੇਖਦੇ ਹੋ ਕਿ ਤੁਹਾਡੇ ਤੁਸੀਂ ਦੇਖਿਆ ਜਦੋਂ ਇਹ ਕੰਮ ਹੋਇਆ ਹੈਗਾ ਵਾ ਜਿਵੇਂ ਕਿ ਮੈਨੇ ਲਾਈਵ ਨਹੀਂ ਦੇਖਿਆ ਲੇਕਿਨ ਜਿਵੇਂ ਮੇਰੀ ਫੈਮਿਲੀ ਦਾ ਘਰ ਹੀ ਇਹੀ ਪੇ ਪਾਸਮੇ ਹੀ ਹੈ ਉਹ ਬੱਚਾ ਥਾ ਉਹ ਜਿਵੇਂ ਕਿ ਮੇਰਾ ਇੱਕ ਭਤੀਜਾ ਹੈ ਡੁੱਗੂ ਤੋਂ ਉਸਕੇ ਸਾਥ ਹੀ ਉਹ ਖੇਲਤਾ ਥਾ ਅੱਛਾ तो हमको पता चला शाम को कि बच्चे का किडनैपिंग हो गया वो बच्चे का ऐसा सीन था कि जैसे वीडियो में दिखाया गया और यहाँ पे जो मजदूर थे उनको पता था कि जैसे कि वो लेके जा रहे थे ना बच्चे को तो ऐसा उसमें नहीं दिखाया गया था कि बच्चे को जबरदस्ती उठाया वगैरह कुछ भी वो बच्चा बच्चे को पता नहीं होता कि कुछ भी मतलब कि किसी के साथ भी जा सकता उसको पता नहीं कि उसके साथ आगे जाके क्या होना है तो बच्चा जाके बैठ गया तो उसके साथ वो चला गया ठीक है शाम को पता चला घर में एक फैमिली में कि बच्चा उनके बच्चा गुम हो गया किडनीप हो गया तो पुलिस वाले आ गए थे शाम को उन्होंने अपना छानबीन करना शुरू कर दिया था चारों तरफ से घूमने फिरने और फिर क्या हुआ कि शाम तक मैं बाहर से आया तो शाम को पता चला फैमिली से कि बच्चा है जो बच्चा मिल चुका है ऐसा मतलब कि आया कि वो चोर पकड़ा गया फैमिली का मिसअंडरस्टैंडिंग है कि बच्चा मिल चुका है

बहुत गलत है ये मतलब एक डर का माहौल होता है कि जैसे कि जैसे हमारा बच्चा छोटा है है हाँ, साल का है, हाँ. वो अभी इस गली के आसपास तीन चार गलियों में घूम के आता है उसको पता नहीं है हाँ. और हमारे मन में भी ऐसा डर नहीं है कि कौन लेके जाएगा कौन इतनी गिनोनी हरकत करेगा जब से ये कांड हुआ है मतलब कि तब से हमारा बच्चा भी घर से बाहर तक नहीं निकल रहा है हमने अपने बच्चों को भी इतना डरा के रखा है जबरदस्ती कि घर से बाहर नहीं जाना ਕਿੰਨਾ ਹੀ ਰੋਲੇ ਕਿਤਨਾ ਕੁਝ ਕਰ ਲਿਆ ਹਮ ਮੱਲੇ ਦੇ ਵਿੱਚ ਇੱਕ ਤਰ੍ਹਾਂ ਦਾ ਇੱਕ ਤਰ੍ਹਾਂ ਦਾ ਡਰ ਪੈ ਗਿਆ ਹਨਾ ਕੀ ਹੈ ਐਦਾਂ ਦਾ ਜਿਹੜੀ ਕਿਹਨੋਂ ਨਹੀਂ ਹਰਕਤ ਜਿਹੜੀ ਉਸ ਇਨਸਾਨ ਨੇ ਕੀਤੀ ਹੈ ਕਿ ਕਿਸੇ ਦੇ ਨਾਲ ਨਾ ਹੋਵੇ ਹਨਾ ਬਿਲਕੁਲ ਬਿਲਕੁਲ ਬਹੁਤ ਗਲਤ ਵਾਅਰ ਬਹੁਤ ਟਾਈਮ ਤੱਕ हमने इसका प्रोटेस्ट ਵੀ किया ਜਿਵੇਂ ਕਿ ਉਸ ਟਾਈਮ ਇਹ ਕਿਆ ਬੋਲ ਰਹੇ تھے ਉਹ ਜੋ ਸਿਵਲ ਹਸਪੀਟਲ ਹੈ ਜੀ ਵਾਹਾਂ ਤੇ ਵੀ ਗਏ تھے ਸਾਰੇ ਲੋਕ ਇਕੱਠੇ ਹੋਏ ਸੀ ਵਿੱਚ ਆਵਾਜ਼ ਵੀ ਉਠਾਈ ਸੀ ਹਮ ਪੋਸਮਾਰਟ ਹਾਂਜੀ ਹਾਂਜੀ ਪੋਸਮਾਰਟ ਹੁਣ ਦੇਖਿਆ ਜਾਵੇ ਆਪਣਾ ਭਾਜੀ ਮੰਗ ਕੀ ਕਰਦੇ ਹਾਂ ਉਸ ਇਨਸਾਨ ਦੇ ਨਾਲ ਜਿਹੜਾ ਇਹਨੇ ਇਦਾਂ ਦੀ ਗਲਤ ਹਰਕਤ ਕੀਤੀ ਦੇਖਿਆ ਜਾਵੇ ਮੇਰੀ ਮੰਗ ਤਾਂ ਦੇਖੋ ਐਸਾ ਹੈ ਕਿ ਅਬ ਕਾਨੂੰਨ ਦੇ ਤੌਰ ਤੇ ਉਸਕੋ ਸਜ਼ਾ ਦੇਂਗੇ ਤਾਂ ਵਹੀ ਹੈ ਕਿ ਚਾਰ ਦਿਵਾਰੀ ਕੇ ਅੰਦਰ ਕੈਦ ਕਰਕੇ ਫਾਸੀ ਚੜਾ ਦੇਂਗੇ ਲੇਕਿਨ ਲੋਗੋ ਕੋ ਕਿਆ ਪਤਾ ਚਲੇਗਾ ਕਿ ਕਿਸ ਬੰਦੇ ਕੋ ਫਾਸੀ ਚੜਾਈ ਹੈ ਕਿਸਕੋ ਕਿਆ ਹੋਇਆ ਕਿਸੇ ਇੱਕ ਮਾਂ ਦਾ ਇੱਕ ਬੱਚਾ ਜਿਹੜਾ ਹੈਗਾ 5 ਸਾਲ ਦਾ ਉਹਨੂੰ ਮਾਰ ਦਿੱਤਾ ਹੈ ਹਾਂ ਉਹ ਬਹੁਤ ਦੁਖਵਾਲੀ ਕਹਵਾਰਾ ਮਤਲਬ ਕਿ ਜਿਸका ਜੋ ਹੁੰਦਾ ਹੈ ਕਿ ਅਗਰ ਇਹ ਬਾਤ ਮੈਂ ਅਗਰ ਆਪਣੇ ਬੱਚੇ ਆਪਣੇ ਮੇਰੇ ਭਾਈ ਦੇ ਲੜਕੇ ਦੇ ਬਾਰੇ ਵਿੱਚ ਸੋਚੂ ਤਾਂ ਮਤਲਬ ਕਿ ਸੋਝ ਨਹੀਂ ਸਕਦੇ ਕਿ ਬੰਦਾ ਮਰ ਜਾ ਐਸਾ ਐਸਾ ਹੁੰਦਾ ਹੈ ਉਹ ਦੇਖ ਸਕਦੇ ਹੋ ਕਿ ਇਹਨਾਂ ਦਾ ਕਹਿਣਾ ਹੈਗਾ ਕਿ ਇੱਕ ਅੱਖਾਂ ਦੇ ਵਿੱਚ ਇਹ ਜਿਹੜੇ ਭਾਈ ਸਾਹਿਬ ਇਹਨਾਂ ਦੀ ਅੱਖਾਂ ਦੇ ਵਿੱਚ ਇੱਕ ਨੰਮ ਹੈਗਾ ਵਾ ਉਸ ਜਿਹੜਾ ਬੱਚਾ 5 ਸਾਲ ਦਾ ਬੱਚੇ ਨਾਲ ਜਿਹੜੀ ਗਲਤ ਹਰਕਤ ਹੋਈ ਹੈਗੀ ਹੈ ਤੇ ਇਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਇੱਕ ਮੁਹੱਲੇ ਦੇ ਵਿੱਚ ਇੱਕ ਦਹਿਸ਼ਤ ਬਣ ਗਈ ਹੋਈ ਹੈ ਕਿ ਉਸ ਬੱਚੇ ਦੇ ਨਾਲ ਇਹ ਕੰਮ ਹੋਇਆ ਤੇ ਕਿਸੇ ਹੋਰ ਬੱਚੇ ਨਾਲ ਵੀ ਹੋ ਸਕਦਾ ਹੈਗਾ ਆਪਾਂ ਹੋਰ ਵੀ ਆਪਾਂ ਜਾਣਕਾਰੀ ਲੈਂਦੇ ਆ ਭਾਈ ਕਿੱਦਾਂ ਦੇਖਦੇ ਇੱਕ 5 ਸਾਲ ਦਾ ਬੱਚਾ ਨਾਲ ਗਲਤ ਹਰਕਤ ਹੋਈ ਹੈ ਇੱਕ ਮਾਂ ਦਾ ਬੱਚਾ ਉਸ ਨੇ ਥੀਨ ਲਿਖ ਕੇ ਤਾਂ ਦੇਖਦੇ ਹਾਂ ਕੀ ਕਰਾਇਆ ਬਹੁਤ ਗਲਤ ਹੋਇਆ ਜੀ ਗਲਤ ਹੋਇਆ ਹਾਂਜੀ ਸਹੀ ਨਹੀਂ ਹੋਇਆ ਸਹੀ ਨਹੀਂ ਹੋਇਆ ਹਾਂਜੀ ਇੱਕ ਦੇਖਿਆ ਜੇ ਅੱਖਾਂ ਦੇ ਵਿੱਚ ਨੰਮ ਹੈਨਾ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ ਜਿਹੜਾ ਉਹ ਜਿਹੜੇ ਇਦਾਂ ਦੀ ਹਰਕਤ ਇੱਕ ਮੁਹੱਲੇ ਦੇ ਵਿੱਚ ਇੱਕ ਆਪਣਾ دہشت ਬਣ ਗਈ ਹੈ ਇਨਸਾਫ ਚਾਹੀਦਾ ਜੀ ਫੈਮਿਲੀ ਨੂੰ ਤਾਂ ਹਾਂਜੀ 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 ਜਲਦੀ ਤੋਂ ਜਲਦੀ ਚਾਹੀਦਾ ਹੂੰ ਪਾ ਜੀ ਜਦੋਂ ਇਹ ਹਰਕਤ ਜਦੋਂ ਹੋਈ ਸੀ ਤੇ ਉਸ ਟਾਈਮ ਤੁਸੀਂ ਤੁਹਾਨੂੰ ਪਤਾ ਲੱਗਿਆ ਤੁਹਾਨੂੰ ਉਸ ਟਾਈਮ ਤੁਸੀਂ ਇੱਥੇ ਹੈਗੇ ਸੀ ਹਾਂਜੀ ਇਸੇ ਗਲੀ ਚ ਹੀ ਰਹਿੰਦਾ ਮੈਂ ਇਸੇ ਗਲੀ ਚ ਰਹਿੰਦਾ ਹਾਂ ਹਾਂਜੀ ਇੱਕ ਕਿਦਾਂ ਕੀ ਕਹਿਣਾ ਕਿ ਹੋਰ ਕੀ ਦੇਖਿਆ ਤੁਸੀਂ ਉਹ ਉਸ ਬੰਦੇ ਬਾਰੇ ਇਹ ਦੁੱਖ ਲੱਗਾ ਹੀ ਇਹ ਸੁਣ ਕੇ ਪਹਿਲਾਂ ਤਾਂ ਕਿਉਂਕਿ ਥੋੜੇ ਟਾਈਮ ਚ ਹੀ ਨਿਊਜ਼ ਆ ਗਈ ਸੀਗੀ ਹਮ ਕਿ ਬੱਚਾ ਉਤੋਂ ਅਗਲੇ ਦਿਨ ਹੀ ਪਤਾ ਲੱਗ ਗਿਆ ਸੀਗਾ ਕਿ ਬੱਚਾ ਨਹੀਂ ਰਿਹਾ ਹਮ ਐਦਾਂ ਸੀਗਾ ਕਿ ਬੱਚਾ ਮਿਲ ਜੂਗਾ ਸ਼ਾਇਦ ਕਿਉਂਕਿ ਕਿਡਨਾਪ ਕੀਤਾ ਸੀਗਾ ਕਹਿੰਦੇ ਹਮ ਤੇ ਅਦੇ ਸੀ ਕਿ ਮਿਲ ਜੂਗਾ ਬੱਚਾ ਕੋਈ ਗੱਲ ਨਹੀਂ ਪਰ ਜਦੋਂ ਪਤਾ ਲੱਗਦਾ ਕਿ ਬੱਚੇ ਨੂੰ ਮਾਰ ਦਿੱਤਾ ਗਿਆ ਹੈ ਮਾਰ ਦਿੱਤਾ ਗਿਆ ਫਿਰ ਬਹੁਤ ਜ਼ਿਆਦਾ ਦੁੱਖ ਲੱਗਾ ਫਿਰ ਜਿਆਦਾ ਪਤਾ ਲੱਗਾ ਕਿ ਇੱਕ ਪ੍ਰਵਾਸੀ ਦੁਆਰਾ ਮਾਰਿਆ ਗਿਆ ਭਈਏ ਦੁਆਰਾ ਮਾਰਿਆ ਗਿਆ ਫਿਰ ਜਿਆਦਾ ਦੁੱਖ ਲੱਗਾ ਭਾਈ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਜਾ ਕੇ ਕਿ ਭਈਆਂ ਨੂੰ ਇੱਥੇ ਰਹਿਣਾ ਚਾਹੀਦਾ ਕਿ ਨਹੀਂ ਰਹਿਣਾ ਚਾਹੀਦਾ ਇਹ ਜੀ ਹੈ ਬੈਠਾ ਜੇ ਸੋਚਿਆ ਜਾਵੇ ਤਾਂ ਜਿੱਦਾਂ ਦੀ ਹਰਕਤ ਕੀਤੀ ਹੈ ਉਸ ਆਮਰਤਾ ਇਹ ਹੀ ਆ ਕਿ ਨਹੀਂ ਰਹਿਣਾ ਚਾਹੀਦਾ ਕਿਉਂਕਿ ਦੁੱਖ ਲੱਗਦਾ ਹੈ ਕਿਉਂਕਿ ਬੱਚੇ ਦੇ ਹਿਸਾਬ ਨਾਲ ਜੇ ਸੋਚਿਆ ਜਾਵੇ ਤਾਂ ਨਾ ਫਿਰ ਨਹੀਂ ਰਹਿਣਾ ਚਾਹੀਦਾ ਨਹੀਂ ਰਹਿਣਾ ਚਾਹੀਦਾ ਤੇ ਨਾਲ ਆਪਾਂ ਜੀ ਸੂਤਰਾਂ ਤੋਂ ਇਹ ਪਤਾ ਲੱਗਦਾ ਕਿ ਉਹਨੇ ਨਸ਼ਾ ਵਗੈਰਾ ਕੀਤਾ ਸੀ ਕੋਈ ਹਾਂਜੀ ਹਾਂਜੀ ਨਸ਼ਾ ਕੀਤਾ ਨਸ਼ਾ ਕੀਤਾ ਹੋਇਆ ਸੀਗਾ ਕਹਿੰਦੇ ਉਹਦੀ ਮੈਂਟਲੀ ਸਟੇਟਸ ਸਹੀ ਨਹੀਂ ਸੀਗਾ ਬੰਦੇ ਦਾ ਕੋਈ ਗਲਤ ਕੰਮ ਵੀ ਉਹਨੇ ਕੀਤਾ ਸੀ ਹਾਂਜੀ ਹਾਂਜੀ ਕਰਦੇ ਆ ਉਸ ਗਲੀ ਦੇ ਵਿੱਚ ਆਪਾਂ ਇਸ ਟਾਈਮ ਖੜੇ ਮੌਜੂਦ ਹੈਗੇ ਆ ਉਸ ਪਰਿਵਾਰ ਨਾਲ ਆਪਾਂ ਗੱਲਬਾਤ ਕਰਦੇ ਆ ਕਿ ਜਿਹੜੇ ਆਂਟੀ ਦੇ ਅੱਖਾਂ ਦੇ ਦੇਖੋ ਕਿੰਨਾ ਨਮ ਹੈਗਾ ਰੋ ਰੋ ਕੇ ਬੁਰਾ ਹਾਲ ਹੋਇਆ ਗੱਲਬਾਤ ਕਰਦੇ अफ्रीका। ਅੰਨੇ ਕਿਦਾਂ ਦੇਖਦੇ ਹੋ ਕਿ ਇੰਨੀ ਗਲਤ ਹਰਕਤ ਕੀਤੀ 5 ਸਾਲ ਦੇ ਬੱਚੇ ਨੇ ਇੱਕ ਛੋਟਾ ਜਿਹਾ ਬੱਚਾ ਜੀ। ਪਹਿਲੀ ਗੱਲ ਆਸੀ 2 ਮਹੀਨੇ ਹੋ ਗਏ ਉਸ ਪਰਿਵਾਰ ਨੂੰ ਆਏ ਨੂੰ ਅਸੀਂ ਦੇਖਿਆ ਹੀ ਨਹੀਂ ਗਏ। ਹੂੰ ਠੀਕ ਹੈ। ਬਾਕੀ ਉਹ ਬੱਚਾ ਉਹ ਪੋੜੀਆਂ 'ਚ ਬੈਠਾ ਰਹਿੰਦਾ ਸੀ। ਹੂੰ ਮੇਰੀਆਂ ਨਾਲ ਤਾਂ ਚੱਲਣ ਕਰਕੇ ਮੈਂ ਇੱਥੇ ਦੇਖ ਲੈਂਦੀ ਸੀਗੀ। ਛੋਟਾ ਬੱਚਾ ਮਤਲਬ ਕਿ 8-9 ਸਾਲ ਦਾ ਹੋਊਗਾ। ਸੁਣਨੇ 'ਚ ਆਇਆ ਜਦੋਂ ਪਿੰ ਪੰਜ ਸਾਲ ਦਾ। ਹਾਂ। ਬਹੁਤ ਬੁਰਾ ਹੋਇਆ। ਪਰਵਾਸੀ ਹਜੇ ਵੀ ਰਹਿ ਰਹੇ ਆ ਹਾਂ ਉਹਨਾਂ ਨੂੰ ਕੱਢਿਆ ਜਾਵੇ ਕਿ ਭੀ ਚਾਹੇ ਅਸੀਂ ਚੰਗੇ ਆ ਪੰਜਾਬੀ ਚਾਹੇ ਮਾੜੇ ਆ ਇੱਕ ਹੋ ਜਾ ਦੇਖੋ ਦੇਖੋ ਜਾ ਲੱਗਦਾ ਨਾ ਇੱਕ ਮਾਂ ਦਾ ਬੱਚਾ ਇੱਕ 5 ਸਾਲ ਦਾ ਨਹੀਂ ਉਹ ਤਾਂ ਇਕੱਲੇ ਤਾਂ ਨਹੀਂ ਸੀ ਅਸੀਂ ਇੱਕ ਔਰਤਾਂ ਵੀ ਸੇਫ ਨਹੀਂ ਰਹੀਆਂ ਹਾਂ ਅਸੀਂ ਔਰਤਾਂ ਵੀ ਇਸ ਮਹੱਲੇ 'ਚ ਸੇਫ ਨਹੀਂ ਰਹੀਆਂ ਬਦੋ ਬਦ ਇਹਨਾਂ ਨੂੰ ਸਜ਼ਾ ਵੀ ਦਿੱਤੀ ਜਾਵੇ ਔਰ ਇਹਨਾਂ ਨੂੰ ਕੱਢਿਆ ਜਾਵੇ ਸੋ ਆਂਟੀ ਦੇ ਅੱਖਾਂ ਦੇ ਵਿੱਚ ਇੱਕ ਨਮ ਦੇਖੋ ਕਿੰਨਾ ਹੋਇਆ ਪਿਆ ਕਿ ਇੱਕ ਜਿਹੜਾ ਬੱਚਾ ਜਿਹੜਾ 5 ਸਾਲ ਦਾ ਬੱਚਾ ਕਿ ਉਹ ਪੌੜੀਆਂ ਦੇ ਵਿੱਚ ਬੈਠਾ ਰਹਿੰਦਾ ਸੀ ਕਿ ਮੇਰੀਆਂ ਲੱਤਾਂ ਨਹੀਂ ਚੱਲਦੀਆਂ ਪਰ ਇੱਥੇ ਮੈਂ ਪੌੜੀਆਂ ਆਪਣੀ ਪੌੜੀਆਂ ਤੇ ਬਹਿ ਕੇ ਵੀ ਉਸ ਬੱਚੇ ਨੂੰ ਦੇਖ ਹੀ ਰਹਿੰਦੀ ਸੀ ਕਿ ਬੱਚਾ ਬੜਾ ਸੋਹਣਾ ਹੈਗਾ ਵਾ ਅੰਟੀ ਕਿੱਦਾਂ ਦੇਖੋ ਕਿ ਬੱਚਾ ਜਦੋਂ ਪੌੜੀਆਂ ਤੇ ਬਹਿੰਦਾ ਹੁੰਦਾ ਸੀ ਤੇ ਲੱਗਦਾ ਨਹੀਂ ਇੱਕ ਜਿਹੜਾ ਬੱਚਾ ਛੋਟਾ ਜਿਹਾ ਤੇ ਸਾਰੇ ਦੇ ਅੱਖਾਂ ਦਾ ਤਾਰਾ ਹੁੰਦਾ ਵਾ ਦੇਖੋ ਜੀ ਹਰੇਕ ਨੂੰ ਉਹਨੇ ਇੱਥੇ ਕੰਮ ਲੱਗਾ ਸੀ ਅੰਕਲ ਜੀ ਭਾਜੀ ਪਾਜੀ ਹਰੇਕ ਨੂੰ ਲੰਗਣਾ ਆਂਟੀ ਜੀ ਆਂਟੀ ਜੀ ਜੇ ਉਹ ਬੱਚਾ ਇੰਨਾ ਫ੍ਰੈਂਕ ਜਿਹਾ ਸੀ ਤਾਂ ਇੱਥੇ ਤੱਕ ਕੰਮ ਹੋਇਆ ਜੇ ਥੋੜਾ ਬੱਚਾ ਚੁਸਤ ਹੁੰਦਾ ਨਾ ਜਿੱਦਾਂ ਉਹਦੀ ਭੈਣ ਮਾਂ ਫਿਰ ਇਹ ਕੁਝ ਨਹੀਂ ਸੀ ਹੁਣ ਉਹਦੀ ਉਹਦੀ ਭੈਣ ਨੇ ਵੀ ਬੜਿਆ ਜਿਹੜੀ ਉਹ ਸਾਫ਼-ਸਾਫ਼ ਬੋਲੀ ਹਨਾ ਉਹ ਬੋਲੀ ਜੇ ਉਹ ਬੱਚਾ ਵੀ ਅਸੀਂ ਕਦੀ ਮਤਲਬ ਮਾਂ-ਬਾਪ ਤਾਂ ਇੰਨੇ ਛਰੀ ਵਿੱਚ ਦੇਖੇ ਹੀ ਨਹੀਂ ਸੀ ਅਸੀਂ ਉਹਦਣੇ ਹੀ ਦੇਖੇ ਹਾਂ ਤੇ ਉਹ ਪਿਓ ਦਾ ਵਿਚਾਰੇ ਦਾ ਕਿੱਦਾਂ ਹਾਲ ਹੋਇਆ ਮੈਂ ਕਿਹਾ ਤੁਸੀਂ ਪੁੱਛੋ ਨਾ ਜੋ ਵੀ ਹਾਲ ਆ ਅੱਜ ਮੱਲੇ ਦੇ ਵਿੱਚ ਉਹਦਾ ਬੱਚਾ ਨਹੀਂ ਸੀ ਸਾਡਾ ਵੀ ਨਾਲ ਹੀ ਹੂੰ ਬਹੁਤ ਬੁਰਾ ਹਾਲ ਹੈ ਇਸ ਮੱਲੇ ਦੇ ਵਿੱਚ ਜੋ ਅਸੀਂ ਦੂਰੋਂ ਪਾਰੋਂ ਦੇਖਦੇ ਸੀ ਅੱਜ ਸਾਡੇ ਮੱਲੇ ਵਿੱਚ ਹੋ ਗਿਆ ਮੱਲੇ ਤੇ ਇੱਕ ਤਰ੍ਹਾਂ ਦਾ ਡਰ ਦਾ ਮਾਹੌਲ ਬਣ ਗਿਆ ਡਰ ਦਾ ਕੋਈ ਦੇਖਦੇ ਤੁਸੀਂ ਹੈ ਹੀ ਨਹੀਂ ਮੱਲੇ ਵਿੱਚ ਕੋਈ ਵੀ ਕਿਸੇ ਦੇ ਕੋਈ ਹਾਲ ਚਾਲ ਨਹੀਂ ਪੁੱਛਣ ਜਾ ਸਕਦਾ ਇਦਾਂ ਦਾ ਮਾਹੌਲ ਬਣ ਗਿਆ ਕਿਤਾ ਦੇਖਦੇ ਕਿ ਜਿਹੜਾ ਬੱਚਾ ਜਿਹੜਾ 5 ਸਾਲ ਦਾ ਬੱਚਾ ਦੇਖੋ ਕਿੰਨਾ ਕਿੰਨੀ ਯਾਨੀ ਕਿ ਦਰਦ ਨਾਲ ਯਾਨੀ ਕਿ ਉਹਦੀ ਡੈਥ ਹੋਈ ਹੈ ਕਿੱਦਾਂ ਦੇਖਦੇ ਹੋ ਕੀ ਕਹਿਣਾ ਚਾਹੋਗੇ ਬਹੁਤ ਹੀ ਸ਼ਰਮਨਾਕ ਗੱਲ ਹੈ ਜੀ ਸਾਡੇ ਮੱਲੇ ਦੇ ਵਿੱਚ ਉਹ ਬੱਚੇ ਅਕਸਰ ਮੇਰੀ ਸ਼ਾਪ ਆ ਮਨਜੀਤ ਕਰਿਆਨਾ ਸਟੋਰ ਜੀ ਮਨਜੀਤ ਕਰਿਆਨਾ ਸਟੋਰ ਮੇਰੀ ਸ਼ਾਪ ਹੈ ਜੀ ਅਕਸਰ ਉਹ ਪਰਿਵਾਰ ਫੈਮਿਲੀ ਤਿੰਨ ਮੈਂਬਰ ਕਦੇ ਪਿਤਾ ਦੇ ਨਾਲ ਪਿਤਾ ਨੂੰ ਤਾਂ ਨਹੀਂ ਦੇਖਿਆ ਸੀ ਜੀ ਪਰ ਉਹ ਹਰ ਵੇਲੇ ਹਰ ਰੋਜ਼ ਇੱਥੋਂ ਦੀ ਲੰਘਦੇ ਸੀ ਜੀ ਔਰ ਤਕਰੀਬਨ ਬੱਚੇ ਜਿੱਦ ਕਰਦੇ ਸੀ ਕਿ ਅਸੀਂ ਆ ਲੈਣਾ ਅਸੀਂ ਆ ਲੈਣਾ ਤੇ ਅਚਾਨਕ ਜਦੋਂ ਸਾਨੂੰ ਇਹ ਖਬਰ ਮਿਲਦੀ ਆ ਜੀ ਤੇ ਸਾਡੀਆਂ ਨਜ਼ਰਾਂ ਦੇ ਸਾਹਮਣੇ ਵੀ ਉਹ ਘੁੰਮ ਜਾਂਦਾ ਕਿ ਦੇਖੋ ਬੱਚਾ ਬੜਾ ਮਸੂਮ ਸੀ ਜੀ ਬਿਲਕੁਲ ਕਈ ਵਾਰੀ ਆ ਕੇ ਜਿੱਦ ਕਰਦਾ ਸੀ ਤੇ ਜੋ ਸੁਣਨ ਦੇ ਵਿੱਚ ਆਇਆ ਦੇਖਿਆ ਤਾਂ ਨਹੀਂ ਜੋ ਸੁਣ ਚ ਆਇਆ ਜੋ ਖਬਰਾਂ ਦੇਖਣ ਚ ਆਈਆਂ ਜੀ ਪਿਓ ਬੜਾ ਬਹੁਤ ਹੀ ਦਰਦਨਾਕ ਮੌਤ ਦਿੱਤੀ ਉਸ ਜੋ ਬਾਹਰ ਦਾ ਪ੍ਰਵਾਸੀ ਇਨਸਾਨ ਸੀਗਾ ਪ੍ਰਵਾਸੀ ਬੰਦਾ ਸੀ ਜੀ ਉਹਨੇ ਕੈਮਰੇ ਦੇ ਵਿੱਚ ਜਿਸ ਤਰ੍ਹਾਂ ਅਸੀਂ ਦੇਖਿਆ ਕਿ ਉਹਨੂੰ ਲੈ ਕੇ ਗਿਆ ਬੱਚੇ ਨੂੰ ਹੂੰ ਤੇ ਬਹੁਤ ਹੀ ਦੁੱਖ ਹੋਇਆ ਸੁਣ ਕੇ ਹੂੰ ਔਰ ਖਬਰ ਮੈਂਟਾਂ ਦੇ ਵਿੱਚ ਹੀ ਫੈਲ ਗਈ ਇਹ ਜੀ ਔਰ ਇਹੀ ਮੰਗ ਹੈਗੀ ਆ ਪ੍ਰਸ਼ਾਸਨ ਤੋਂ ਵੀ ਜਾਂ ਫਿਰ ਗਵਰਨਮੈਂਟ ਸਰਕਾਰ ਤੋਂ ਵੀ ਜੀ ਕਿ ਜਿਆਦਾ ਤੋਂ ਜਿਆਦਾ ਜੋ ਹੈ ਕੋਸ਼ਿਸ਼ ਇਹ ਕੀਤੀ ਜਾਏ ਕਿ ਨਾ ਲੋਕਾਂ ਨੂੰ ਨੱਥ ਪਾਈ ਜਾਏ ਜੀ ਬਿਲਕੁਲ ਠੀਕ ਹੈ ਨਾ ਕਿਉਂਕਿ ਇਹ ਲੋਕ ਜਿਹੜੇ ਜਿਹੜੇ ਇਦਾਂ ਦੇ ਲੋਕ ਆ ਇਹ ਸਾਡੇ ਵਾਸਤੇ ਬਹੁਤ ਨੁਕਸਾਨ ਦਾ ਕਾਰਨ ਆ ਜੀ ਆਵਾਜ਼ ਤਾਂ ਇਹੀ ਦਿੱਤੀ ਜਾ ਰਹੀ ਆ ਕਿ ਇਹਨਾਂ ਨੂੰ ਬਾਹਰ ਕੱਢੋ ਬਾਹਰ ਕੱਢੋ ਜੀ ਪਰ ਇਨਸਾਨੀਅਤ ਦੇ ਨਾਤੇ ਦੇਖੋ ਅਸੀਂ ਇਹ ਤਾਂ ਨਹੀਂ ਕਹਿ ਰਹੇ ਕਿ ਬਾਹਰ ਕੱਢੋ ਹੂੰ ਪਰ ਸਿਸਟਮ ਨੂੰ ਜੋ ਹੈ ਫੋਲੋ ਕੀਤਾ ਜਾਏ ਜੀ ਇਹਨਾਂ ਨੂੰ ਕੰਟਰੋਲ ਕੀਤਾ ਜਾਏ ਇਹਨਾਂ ਦੇ ਹੋਰ ਵੀ ਕਈ ਅਸੀਂ ਖਬਰਾਂ ਇਧਰੋਂ ਉਧਰੋਂ ਸੁਣਦੇ ਆ ਜਿਹੜੀਆਂ ਜੋ ਹੈ ਨੁਕਸਾਨ ਦਾ ਕਾਰਨ ਬਣਦੀਆਂ ਜੀ ਇਹ ਬਹੁਤ ਤਰੀਕ ਬੁਰੇ ਤਰੀਕੇ ਦੇ ਨਾਲ ਬੋਲਦੇ ਵੀ ਆ ਹੂੰ ਅਸੀਂ ਜਦੋਂ ਕਿਤੇ ਮੰਡੀ ਜਾਈਏ ਹੂੰ ਇਹ ਉਥੇ ਲੱਗਦਾ ਕਿ ਅਸੀਂ ਜਿਹੜੇ ਹੈਗੇ ਅਸੀਂ ਬਾਹਰਲੇ ਬੰਦੇ ਆ ਇਹ ਮਾਲਕ ਆ ਇੱਥੇ ਦੇ ਹੂੰ ਹੂੰ ਸੋ ਇਸ ਕਰਕੇ ਦੁਕਾਨਾਂ ਤੇ ਵੀ ਜਾਈਦਾ ਹੈ ਬੜਾ ਬੜੇ ਬੁਰੇ ਤਰੀਕੇ ਨਾਲ ਬੋਲਦੇ ਆ ਹੋਰ ਵੀ ਇਸ ਤੋਂ ਪਹਿਲਾਂ ਕਾਫੀ ਖਬਰਾਂ ਇਦਾਂ ਦੀਆਂ ਅਸੀਂ ਸੁਣੀਆਂ ਹੂੰ ਕਿ ਇਹਨਾਂ ਨੇ ਮਿਲਾਵਟ ਖੋਰੀ ਕਰ ਰਹੇ ਆ ਪੈਰਾਂ ਦੇ ਨਾਲ ਆਟਾ ਗੁੰਨ ਰਹੇ ਆ ਔਰ ਇਹਨਾਂ ਦੇ ਜਾਣੀ ਬਹੁਤ ਹੀ ਮਤਲਬ ਬੁਰੇ ਵਰਤਾਵ ਨੂੰ ਅਸੀਂ ਦੇਖਿਆ ਹੈ ਇਹ ਅਸੀਂ ਨੈਟ ਤੇ ਵੀ ਦੇਖਿਆ ਕਿ ਬਹੁਤ ਬੁਰੇ ਕੰਮ ਕਰ ਰਹੇ ਆ ਜੀ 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 ਸੋ ਇਸ ਕਰਕੇ ਜ਼ਰੂਰ ਸਰਕਾਰ ਨੂੰ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ ਠੀਕ ਹੈ ਨਾ ਆਮ ਜਿੰਦਗੀ ਸੇਫ ਜਿੰਦਗੀ ਚਾਹੀਦੀ ਮਨ ਕਿੱਦਾਂ ਦੇਖਦੇ ਹੋ ਕਿ ਬੱਚੇ ਉੱਤੇ ਇੰਨੀ ਕਿਨੋ ਨਹੀਂ ਜਿਹੜੀ ਹਰਕਤ ਕੀਤੀ ਹੋਈ ਹੈ ਬਾੜੀ ਗੱਲ ਹੈ ਕਿਉਂਕਿ ਸਾਡੀ ਦੁਕਾਨ ਤੇ ਦੋ ਦਿਨ ਪਹਿਲਾਂ ਹੀ ਬੱਚਾ ਆਇਆ ਮੈਂ ਤਾਂ ਕੰਮ ਕਰਦਾ ਤੁਹਾਡੀ ਦੁਕਾਨ ਤੇ ਦੁਕਾਨ ਕਰਿਆਨੇ ਦੀ ਹੈ ਨਾਲ ਲੰਗਦਾ ਸੀ ਰੋਜ਼ ਤਾਂ ਦੇਖਣਾ ਮੈਂ ਕਹਿੰਦਾ ਬੱਚੇ ਬਹੁਤ ਸੋਹਣੇ ਆ ਸਾਡੀ ਮੈਂ ਕਹਿੰਦਾ ਫੈਮਿਲੀ ਵਰਗੇ ਹੀ ਲੱਗਦੇ ਆ ਤੇ ਪਰ ਪਰ ਕਿ ਪੁਲਿਸ ਤਾਂ ਕਹਿੰਦੀ ਐ ਉਸਨੇ ਨਸ਼ਾ ਕੀਤਾ ਐ ਪਰ ਉਹ ਨਸ਼ਾ ਗਲਤ ਐ ਕਿਉਂ ਨਸ਼ੇ ਦੇ ਕਰਕੇ ਉਹ ਛੁੱਟ ਜਾਊਗਾ ਪਰ ਮਾਪੇ ਦਾ ਬੱਚਾ ਗਿਆ ਆ ਉਸ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜੀ ਜੀ ਸਾਡੀ ਇਹੀ ਮੰਗ ਐ ਹਾਂਜੀ ਤੇ ਹੋਰ ਉਸ ਤੋਂ ਜਿਹੜੇ ਹੋਰ ਜਿਹੜੇ ਉਹਨਾਂ ਦੇ ਮਾਪੇਓ ਦੇਖੋ ਮਾਂ ਜਿਹੜੀ ਹੁੰਦੀ ਐ ਮਾਂ ਬੱਚੇ ਜੀ ਆ ਵੀ ਮੇਰਾ ਬੱਚਾ ਅੱਜ ਇਸ ਵੇਲੇ ਇੰਨਾ ਤਕੜਾ ਹੋ ਗਿਆ ਮੇਰਾ ਬੱਚਾ ਰੋਜ਼ ਇੱਕ ਘੰਟੇ ਦੇ ਘੰਟੇ ਵੱਡਾ ਹੋ ਰਿਹਾ ਆ ਵੀ ਮੇਰੇ ਚਲੋ ਮੇਰਾ ਸਾਥੀ ਬਣੂਗਾ ਸਾਰਾ ਬਣੂਗਾ ਜੀ ਤੇ ਮਾਪੇ ਤੇ ਬਹੁਤ ਜ਼ਿਆਦਾ ਵੱਡੀ ਸੱਟ ਲੱਗੀ ਆ ਹਾਂਜੀ ਸਾਰਾ ਦੇਖੋ ਅੱਜ ਜੋ ਹੀ ਸਾਰਾ ਵਿਚਾਰਾ ਟੁੱਟ ਗਿਆ ਹੈ ਟੁੱਟ ਗਿਆ ਹੀਰੇ ਵਰਗਾ ਪੋਤੂ ਨਾਲ ਦਾ ਛੀਨ ਲਿਆ ਜੀ ਜੀ ਹਾਂਜੀ ਬਹੁਤ ਮਾੜਾ ਹੋਇਆ ਗੱਲਬਾਤ ਕਰਾਂਗੇ ਆਪਾਂ ਅਮੇਜ਼ਿੰਗ ਟੀਵੀ ਦੇ ਉੱਤੇ ਜਿਹੜੇ ਇੱਥੇ ਹੁਸ਼ਿਆਰਪੁਰ ਦੇ ਜਿਹੜੇ ਐਮਸੀ ਹੈਗੇ ਨੇ ਤੇ ਆਪਾਂ ਉਹਨਾਂ ਕੋਲੋਂ ਪੂਰੀ ਜਾਣਕਾਰੀ ਲੈਂਦੇ ਆ ਕਿਵੇਂ ਦੇਖਦੇ ਆ ਕਿ ਇੱਕ 5 ਸਾਲ ਦਾ ਜਿਹੜਾ ਬੱਚਾ ਇੱਕ ਮਾਂ ਦਾ ਇੱਕ ਬੱਚਾ ਜਿਹਦੇ ਮਾਂ ਜਿਹੜੀ ਹੁੰਦੀ ਆਪਣੇ ਬੱਚੇ ਨੂੰ ਕਿਦਾਂ 9 ਮਹੀਨੇ ਆਪਣੇ ਪੇਟ 'ਚ ਰੱਖਦੀ ਹੈ ਤੇ ਉਸ ਤੋਂ ਬਾਅਦ ਇੱਕ ਉਹੀ ਮਾਂ ਦਾ ਬੱਚਾ 5 ਸਾਲ ਦਾ ਬੱਚਾ ਨੂੰ ਮਾਰ ਦਿੱਤਾ ਜਾਂਦਾ ਤੇ ਗਲਤ ਬਤ ਕਰਦੇ ਜਿਹੜੇ ਹੁਸ਼ਿਆਰਪੁਰ ਦੇ ਜਿਹੜੇ ਐਮਸੀ ਹੈਗੇ ਨੇ ਉਹਨਾਂ ਗਲਤ ਬਤ ਕਰਦੇ ਸਰ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਸਰ ਕਿਵੇਂ ਦੇਖਦੇ ਆ ਕਿ ਇੱਕ 5 ਸਾਲ ਦਾ ਮਾਸੂਮ ਜਿਹਾ ਬੱਚਾ ਦਰਦਨਾਗੋਦੀ ਮੌਤ ਹੋ ਜਾਂਦੀ ਕਿੱਦਾਂ ਦੇਖਦੇ ਹੋ ਆ ਦੇਖੋ ਜੀ 9 ਤਰੀਕ ਦੀ ਗੱਲ ਹੈ ਜੀ ਐਸੇ ਮਹੀਨੇ ਦੀ ਜੀ 4 ਵਜੇ ਬੱਚਾ ਗੋਮੂ ਹੋਇਆ ਸੀ ਆ ਤੇ 5:30 ਵਜੇ ਸਾਨੂੰ ਪਤਾ ਲੱਗਾ ਤੇ ਪਤਾ ਲੱਗਣ ਤੋਂ ਬਾਅਦ ਅਸੀਂ ਮੈਂ ਕਿਤੇ ਗਿਆ ਸੀ ਬਾਹਰ ਤੇ ਸਿੱਧਾ ਉੱਥੇ ਜਿੱਥੇ ਬੱਚੇ ਦੇ ਅਗਵਾ ਹੋਣ ਬਾਰੇ ਪਤਾ ਲੱਗਾ ਉੱਥੇ ਪਹੁੰਚਿਆ ਜੀ ਤੇ ਉਸ ਤੋਂ ਬਾਅਦ ਮੈਂ ਐਡਮਨ ਨੂੰ ਫੋਨ ਕੀਤਾ ਜਿਹੜਾ ਸਾਡੇ ਐਮਸੀ ਆ ਇਹ ਮੇਰੇ ਵਾਈਫ ਨੇ ਜੀ ਤੇ ਇਹ ਵੀ ਉਸੇ ਵੇਲੇ ਆ ਗਏ ਤੇ ਅਸੀਂ ਦੋਨਾਂ ਨੇ ਪੁਲਿਸ ਦੇ ਨਾਲ ਰਾਤ 12:30 1 ਵਜੇ ਤੱਕ ਉਹਦੀ ਸਰਚ ਕਰਦੇ ਰਹੇ ਤੇ ਸਰਚ ਦੇ ਦੌਰਾਨ ਇੱਕ ਸੀਸੀਟੀਵੀ ਦੀ ਫੁਟੇਜ ਜਿਹੜੀ ਸਾਹਮਣੇ ਆਈ ਉਹਦੇ ਵਿੱਚ ਸੀਗਾ ਆ ਇੱਕ ਜਿਹੜੀ ਐਕਟਵਾ ਸੀ ਉਹਦਾ ਨੰਬਰ ਟ੍ਰੇਸ ਹੋਇਆ ਤੇ ਜਦੋਂ ਨੰਬਰ ਮਿਲ ਗਿਆ ਤੇ ਉਹ ਹੀ ਪੁਲਿਸ ਨੂੰ ਨੰਬਰ ਦਿੱਤਾ ਗਿਆ ਤੇ ਪੁਲਿਸ ਨੇ ਉਹਦੇ ਆਧਾਰ ਤੇ ਉਹਨੂੰ ਟ੍ਰੇਸ ਕੀਤਾ ਜੀ ਤੇ ਸਾਡੇ ਪੁਲਿਸ ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਉੱਥੇ ਬੇਨਤ ਕੀਤੀ ਜੀ ਤੇ ਇਵਨ ਬਾੜ ਵਾਸੀਆਂ ਨੇ ਵੀ ਕਿਉ ਹਰਕ ਨੂੰ ਦੁੱਖ ਸੀਗਾ ਇੱਕ ਬੱਚੇ ਦੇ ਅਗਵਾ ਹੋਣ ਦਾ ਜੀ ਤੇ ਬਹੁਤ ਜ਼ਿਆਦਾ ਮਿਹਨਤ ਕਰਨ ਤੋਂ ਬਾਅਦ ਉਸੇ ਰਾਤ ਨੂੰ ਬੱਚਾ ਜਿਹੜਾ ਸੀਗਾ ਉਹਨਾਂ ਨੇ ਟ੍ਰੇਸ ਕਰ ਲਿਆ ਸੀਗਾ ਹੂੰ ਤੇ ਟਰੇਸ ਜਿਹੜਾ ਬੰਦਾ ਟਰੇਸ ਹੋਇਆ ਉਹਨੂੰ ਉਹਨਾਂ ਨੇ ਉਸੇ ਰਾਤ ਗ੍ਰਿਫਤਾਰ ਕੀਤਾ ਜੀ ਗ੍ਰਿਫਤਾਰ ਕਰਨ ਤੋਂ ਬਾਅਦ ਜਦੋਂ ਦੂਜਾ ਦਿਨ ਆਇਆ ਇੱਕ ਬਹੁਤ ਹੀ ਦੁੱਖਦਾਈ ਘਟਨਾ ਸੁਣਨ ਨੂੰ ਮਿਲੀ ਕਿ ਉਹ ਬੱਚੇ ਦਾ ਕਤਲ ਕਰ ਦਿੱਤਾ ਗਿਆ ਕਤਲ ਵੀ ਐਨੇ ਬਰੂਟਲੀ ਤਰੀਕੇ ਨਾਲ ਕੀਤਾ ਐਨੇ ਭੈੜੇ ਤਰੀਕੇ ਦੇ ਨਾਲ ਕੀਤਾ ਕਿ ਹਰ ਇੱਕ ਬਾੜਵਾਸੀਆਂ ਦੀਆਂ ਹਰ ਇੱਕ ਸ਼ਹਿਰ ਵਾਸੀਆਂ ਦੀਆਂ ਈਵਨ ਪੰਜਾਬ ਦਾ ਕੋਈ ਵੀ ਜੋ ਇੱਥੇ ਟੀਵੀ ਤੇ ਜਾਂ ਮੀਡੀਆ ਤੇ ਕੋਈ ਖ਼ਬਰ ਦੇਖਦਾ ਸੀ ਕੋਈ ਇਦਾਂ ਦੀ ਅੱਖ ਨਹੀਂ ਜਿਹੜੀ ਨਾਮ ਨਾ ਹੋਈ ਹੋਵੇ ਬਹੁਤ ਵੱਡਾ ਸਦਮਾ ਇਸ ਪਰਿਵਾਰ ਨੂੰ ਸਾਡੇ ਵਾਰਡ ਵਾਸੀਆਂ ਨੂੰ ਕਿ ਅਸੀਂ ਉਸ ਸਦਵੇਂ ਤੋਂ ਅਜੇ ਤੱਕ ਵੀ ਬਾਹਰ ਨਹੀਂ ਆ ਸਕਿਆ ਕਿ ਬਹੁਤ ਜ਼ਿਆਦਾ ਜਿਹੜੀ ਦਰਿੰਦਗੀ ਵਾਲਾ ਉਹਨੇ ਕੰਮ ਕੀਤਾ ਕਿ ਉਹਨੂੰ ਜਦ ਤੱਕ ਮਸਾਲੀ ਸਜ਼ਾ ਨਹੀਂ ਮਿਲਦੀ ਤੇ ਅਸੀਂ ਪਰਿਵਾਰ ਦੇ ਨਾਲ ਪਰਿਵਾਰ ਨੂੰ ਇਹ ਭਰੋਸਾ ਦੋ ਰਹੇ ਹਾਂ ਕਿ ਜਦ ਤੱਕ ਉਸ ਦੈਂਦੇ ਨੂੰ ਸਜ਼ਾ ਨਹੀਂ ਮਿਲ ਜਾਂਦੀ ਅਸੀਂ ਪਰਿਵਾਰ ਦੇ ਨਾਲ ਖੜੇ ਹਾਂ ਉਹਨਾਂ ਦੀ مالی ਸਹਾਇਤਾ ਕੀਤੀ ਜਾਊਗੀ ਉਹਨਾਂ ਦੇ ਹਰ ਦੁੱਖ ਸੁੱਖ ਦੇ ਵਿੱਚ ਹਰ ਵੇਲੇ ਖੜੇ ਹੋਵਾਂਗੇ ਜੀ ਹਾਂ ਸਰ ਦੇਖਦੇ ਆ ਕਿ ਇੱਕ 5 ਸਾਲ ਦਾ ਇੱਕ ਬੱਚਾ ਸੀ ਕਿੱਦਾਂ ਲੈ ਕੇ ਗਿਆ ਐਕਟਿਵਾ ਦੇ ਉੱਤੇ ਕਿੱਦਾਂ ਉਹਨੂੰ ਫਸਲਾਇਆ ਗੱਲਾਂ ਦੇ ਵਿੱਚ ਤੇ ਕਿੱਦਾਂ ਦੇਖਦੇ ਦੇਖੋ ਜੀ ਬੱਚੇ ਮਾਸੂਮ ਬੱਚਾ ਉਹਨੂੰ ਕੀ ਪਤਾ ਹੋਰ ਉਹ ਵਿਚਾਰੇ ਨੂੰ ਟਰੋਫੀ ਦਾ ਲਾਲਚ ਦਿੱਤਾ ਹੋਊਗਾ ਠੀਕ ਆ ਉਹ ਬੱਚੇ ਦਾ ਇੱਕ ਕੀ ਕਹਿੰਦੇ ਹੁੰਦੇ ਆ ਵੀ ਬੱਚੇ ਵਿਚਾਰੇ ਇਹਨਾਂ ਉਹਨਾਂ ਨੂੰ ਕੁਝ ਨਹੀਂ ਪਤਾ ਹੁੰਦਾ ਹੂੰ ਠੀਕ ਆ ਉਹਦੇ ਚ ਕਿਉਂਕਿ ਮੇਰਾ ਵੀ ਇਸ ਵੇਲੇ ਮਨ ਖਰਾਬ ਹੁੰਦਾ ਕਿ ਉਹ ਬੱਚਿਆਂ ਦਾ ਜਿਹੜਾ ਦੁੱਖ ਆ ਦੇਖਿਆ ਨਹੀਂ ਜਾਂਦਾ ਤੇ ਇੱਕ ਛੋਟਾ ਬੱਚਾ ਉਹਨੂੰ ਕੀ ਪਤਾ ਸੀ ਇਹ ਦਰਿੰਦੇ ਨੇ ਮੇਰੇ ਨਾਲ ਕੀ ਕਰਨਾ ਨਾ ਉਹ ਬੱਚੇ ਨੂੰ ਲਾਰਚ ਦਿੱਤਾ ਗਿਆ ਉਹਨੂੰ ਬਿਠਾ ਕੇ ਉਹ ਐਕਟਵਾ ਤੇ ਲੈ ਗਿਆ ਤੇ ਉੱਥੇ ਜਾ ਕੇ ਉਹਨਾਂ ਦਰਿੰਦਗੀ ਵਾਲਾ ਜੋ ਕੰਮ ਕੀਤਾ ਉਹ ਤਾਂ ਬਖਸ਼ਣ ਯੋਗ ਨਹੀਂ ਹੈਗਾ ਤੇ ਮੈਂ ਤਾਂ ਇਹ ਕਹਿੰਦਾ ਕਿ ਇਹੋ ਜਿਹੇ ਜਿਹੜੇ ਬੰਦੇ ਆ ਇਹਨਾਂ ਨੂੰ ਇਹੋ ਜਿਹਾ ਸਖਤ ਕਾਨੂੰਨ ਬਣਾਇਆ ਜਾਵੇ ਕਿ ਜਿਸ ਤਰ੍ਹਾਂ ਬਾਹਰ ਫੌਰੀਂ ਦੇ ਵਿੱਚ ਆ ਤੇ ਦੇਖੋ ਗਵਰਨਮੈਂਟ ਕੋ ਬਹੁਤ ਪਾਵਰ ਆ ਜੀ ਖਾਸ ਕਰਕੇ ਜੋ ਬੱਚਿਆਂ ਪ੍ਰਤੀ ਘਟਨਾਵਾਂ ਹੋ ਰਹੀਆਂ ਹਨ ਉਸੇ ਵੇਲੇ ਉਹਨੂੰ ਗੋਲੀ ਮਾਰ ਦਿੱਤੀ ਜਾਵੇ ਜਾਂ ਇੰਜੈਕਸ਼ਨ ਲਾ ਕੇ ਉਹਦੀ ਉਹਦਾ ਜਿਹੜੀ ਮੌਤੇ ਘਾਟ ਉਤਾਰਿਆ ਜਾਵੇ ਇਹ ਨਹੀਂ ਕਿ ਲੰਬਾ ਪ੍ਰੋਸੀਜਰ ਨਹੀਂ ਹੋਣਾ ਚਾਹੀਦਾ ਤਾਂ ਜੋ ਕਿ ਅੱਗੇ ਤੋਂ ਕੋਈ ਵੀ ਇਹ ਇਹੋ ਜਿਹਾ ਦਰਿੰਦਗੀ ਵਾਲਾ ਜਿਹੜਾ ਕੰਮ ਕਰਦਾ ਕੋਈ ਵੀ ਅਪਰਾਧੀ ਇਹੋ ਜਿਹਾ ਬੱਚਿਆਂ ਪ੍ਰਤੀ ਜੋ ਕੰਮ ਕਰਦਾ ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ ਜੀ ਬਿਲਕੁਲ ਸੋ ਆਪਾਂ ਜਿਹੜੇ ਇੱਥੇ ਐਮਸੀ ਹੈਗੇ ਸੀ ਆਪਾਂ ਹੁਣ ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹੈਗੇ ਆ ਤੇ ਜਾਣਦੇ ਆ ਕਿ ਤੇ ਹੋਰ ਕਿਹੜੇ ਖੁਲਾਸੇ ਹੋਣਗੇ ਤੇ ਆਪਾਂ ਉਹਨਾਂ ਨਾਲ ਗੱਲਬਾਤ ਮੈਮ ਸਸੀ ਕਾਲ ਸਸੀ ਕਾਲ ਲੱਗਦਾ ਇੱਕ ਛੋਟਾ ਜਿਹਾ ਬੱਚਾ ਇੱਕ ਅੱਖਾਂ ਦੇ ਵਿੱਚ ਨੰਮ ਹਰੇਕ ਦੀ ਅੱਖਾਂ ਦੇ ਵਿੱਚ ਨੰਮ ਤੇ ਇੱਕ ਮਾਂ ਦਾ ਬੱਚਾ ਹਾਂਜੀ ਇਸ ਤਰ੍ਹਾਂ ਵੀ ਜੀ 9 ਤਰੀਕ ਨੂੰ ਇਹ ਬੱਚਾ ਚੱਕਿਆ ਗਿਆ ਸਾਨੂੰ 5:30 ਵਜੇ ਮੇਰੇ ਹਸਬੰਦ ਨੂੰ ਪਤਾ ਲੱਗਿਆ ਸੀ ਇਹਨਾਂ ਨੇ ਫਿਰ ਬਾਹਰ ਹੀ ਸੀਗੇ ਅਸੀਂ ਦੋਵੇਂ ਬਾਹਰ ਸੀਗੇ ਮੈਂ ਹਾਊਸ ਦੀ ਮੀਟਿੰਗ ਸੀ ਉਹਦੇ ਵਿੱਚ ਸੀ ਤੇ ਇਹ ਵੀ ਕਿਤੇ ਬਾਹਰ ਸੀਗੇ ਉਹ ਸਾਡੇ ਘਰ ਮੈਰਿਜ ਹੈ ਤੇ ਬਸ ਜਿੱਦਾਂ ਹੀ ਪਤਾ ਲੱਗਿਆ ਸਾਰਾ ਕੁਝ ਛੱਡ ਗਏ ਅਸੀਂ ਉਸ ਸਥਾਨ ਤੇ ਪਹੁੰਚ ਗਏ ਜਿੱਥੇ ਸਾਡੇ ਬੱਚੇ ਨਾਲ ਇਹ ਘੱਟਣਾ ਵਾਪਰੀ ਹੈ ਤੇ ਅਸੀਂ ਫਿਰ ਸਾਰਾ ਸਾਡਾ ਪੁਲਿਸ ਪ੍ਰਸ਼ਾਸਨ ਵੀ ਉੱਥੇ ਪਹੁੰਚ ਗਿਆ ਵੱਖ-ਵੱਖ ਤਰ੍ਹਾਂ ਦੀਆਂ ਟੀਮਾਂ ਸਾਰੀਆਂ ਸਾਰੀਆਂ ਪਹੁੰਚ ਗਈਆਂ ਅਸੀਂ ਨਾਲ ਉਹਨਾਂ ਦੇ ਹੋ ਕੇ ਸਾਡਾ ਉਹ ਵਾਰਡ ਦੇ ਉਹ ਵਾਸੀ ਵੀ ਸਾਰੇ ਨਾਲ ਸੀ ਸਾਡੇ ਉਸ ਰਾਤ ਸਾਰਿਆਂ ਨੇ ਕੱਲੇ-ਕੱਲੇ ਕਮਰੇ ਖੰਗਾਲੇ ਜਿਨ੍ਹਾਂ ਦੇ ਵਿੱਚੋਂ ਸਾਨੂੰ ਸਭ ਤੋਂ ਪਹਿਲਾਂ ਇੱਕ ਮਤਲਬ ਮੈਂ ਕਹਿ ਨਹੀਂ ਸਕਦੀ ਮੈਂ ਪਰ ਮੇਰੇ ਨਾਲ ਸੀਗੇ ਅਸੀਂ ਦੋਏ ਜਣੇ ਸੀਗੇ ਅਸੀਂ ਦੇਖਿਆ ਉਹਦਾ ਨੰਬਰ ਮਿਲ ਗਿਆ ਸਾਨੂੰ ਜੀ ਦੋਨਾਂ ਨੂੰ ਸਾਨੂੰ ਨੰਬਰ ਮਿਲ ਗਿਆ ਸਾਡੇ ਸੋਨੂ ਜੀ ਆ ਮਠਾਰੂ ਜੀ ਦਾ ਬੇਟਾ ਆ ਅਸੀਂ ਮੈਂ ਕਿਹਾ ਬੇਟੇ ਹੁਣ ਹੁਣ ਨਹੀਂ ਉਹ ਕਿਤੇ ਜਾਂਦਾ ਆ ਨੰਬਰ ਲੈ ਐਕਟਵਾ ਦਾ ਨੰਬਰ ਐਕਟਵਾ ਦਾ ਨੰਬਰ ਸਾਨੂੰ ਜਿਹੜਾ ਮਿਲਿਆ ਨਾ ਮੈਂ ਕਿਹਾ ਐਕਟਵਾ ਦਾ ਨੰਬਰ ਲੈ ਤੇ ਉਹਨਾਂ ਨੂੰ ਦੇ ਕੇ ਆਓ ਸਾਡੇ ਉਹਨਾਂ ਦਾ ਬਾਬਾ ਜੀ ਕਹਿੰਦੇ ਆ ਸਾਡੇ ਪੁਲਿਸ ਦੇ ਹੈਗੇ ਆ ਤੇ ਉਹਨਾਂ ਨੂੰ ਨੰਬਰ ਦਿੱਤਾ ਜੀ ਉਸ ਤੋਂ ਬਾਅਦ ਉਹਨੇ 1 ਘੰਟਾ ਲਾਇਆ ਜੀ ਜਿਹਦੇ ਵਿੱਚ ਉਹ ਸਾਰਾ ਉਹਨਾਂ ਨੇ ਉਹਨੂੰ ਚੱਕ ਲਿਆ ਯਾਨੀ ਕਿ ਪੁਲਿਸ ਪ੍ਰਸ਼ਾਸਨ ਨੇ ਪੂਰਾ ਸਾਧਨ ਮੈਂ ਕਿਹਾ ਜੀ ਮੈਂ ਕਿਹਾ ਜੀ ਸਰ ਸਾਡੇ ਸਾਹਬ ਨੇ ਮਾਨ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਸਾਨੂੰ 3 ਘੰਟੇ ਹੋ ਗਏ ਘੁੰਮਦਿਆਂ ਨੂੰ ਉਹ ਕਦੀ ਨੱਠ ਕੇ ਮੇਰੇ ਨਾਲ ਇੱਧਰ ਨੂੰ ਜਾਣ ਇੱਧਰ ਨੂੰ ਜਾਣ ਕਹਿੰਦੇ ਪਾਣੀ ਦਾ ਘੁੱਟ ਪੀ ਲਓ ਤੇ ਭਾਜੀ ਉਹ ਕਹਿੰਦੇ ਪਾਣੀ ਅਸੀਂ ਬਾਅਦ ਚ ਪੀਣਾ ਜੀ ਪਹਿਲਾਂ ਆਪਾਂ ਮਾਨ ਸਾਹਿਬ ਜਿਹੜਾ ਕੰਮ ਕਰਨਾ ਨਾ ਉਹ ਕਰ ਲਈਏ ਜੀ ਉਹਨੇ ਪਾਣੀ ਨਹੀਂ ਪੀਤਾ ਘੁੱਟ ਵੀ ਜਿੰਨਾ ਚਿਰ ਉਹਨਾਂ ਨੇ ਉਹਨੂੰ ਟ੍ਰੇਸ ਨਹੀਂ ਕੀਤਾ ਜੀ ਟ੍ਰੇਸ ਕਰ ਲਿਆ ਚੱਕ ਲਿਆ ਪਰ ਉਹ ਇੰਨਾ ਕਿ ਨਸ਼ੇ 'ਚ ਸੀ ਨਾ ਇਹ ਉਹਨਾਂ ਦੇ ਨਾਲ ਮਤਲਬ ਕਿ ਟੱਚ ਜ ਰਿਹਾ ਉਹ ਕਹਿੰਦੇ ਇਹਨਾਂ ਨੇ ਕਿਹਾ ਵੀ ਕੀ ਗੱਲ ਹੈ ਵੀ ਦੱਸਿਆ ਨਹੀਂ ਹਾਲੇ ਤੱਕ ਕੁਝ ਕਹਿੰਦੇ ਨਹੀਂ ਉਹ ਇੰਨਾ ਕਿ ਨਸ਼ੇ 'ਚ ਉਹ ਨਾ ਕਿਉਂ ਕੁਝ ਵੀ ਨਹੀਂ ਦੱਸ ਪਾਉਂਦਾ ਹੈਗਾ ਜੇ ਤੁਸੀਂ ਦੱਸੋ ਕਿ ਉਹ ਨਸ਼ੇ ਵਿੱਚ ਉਹਨੇ ਨਸ਼ਾ ਵਗੈਰਾ ਕੋਈ ਕੀਤਾ ਹੋਇਆ ਸੀ ਸ਼ਰਾਬ ਪੀਤੀ ਹੋ ਜਾਂ ਕੁਝ ਵੀ ਕੀਤਾ ਹੋਊਗਾ ਤੇ ਉਸ ਤੋਂ ਬਾਅਦ ਉਹ ਫਿਰ ਸਵੇਰੇ ਉਹਨਾਂ ਨੇ ਫਿਰ ਦੱਸਿਆ ਉਹਨੇ ਵੀ ਚੰਗਾ ਉਹਦਾ ਸੀਐਸਟਾਫ ਨੂੰ ਜਾ ਕੇ ਮੇਰਾ ਖਿਆਲ ਉਹਨਾਂ ਨੇ ਚੰਗੀ ਉਹਦੀ ਕੀਤੀ ਆ ਤੇ ਫਿਰ ਉੱਥੇ ਉਹਨੇ ਦੱਸਿਆ ਤੇ ਜੇ ਕਿਤੇ ਸਾਡਾ ਪ੍ਰਸ਼ਾਸਨ ਇਹ ਪੱਬਾਂ ਪਰ ਨਾ ਹੁੰਦਾ ਤਾਂ ਪਤਾ ਨਹੀਂ ਉਹਦੀ ਲਾਸ਼ ਜਿੱਥੇ ਸਿਟੀ ਹੋਸੀ ਖਰੇ ਕਦੋਂ ਮਿਲਣੀ ਸੀ ਕਿੱਦਾਂ ਮਿਲਣੀ ਸੀ ਉਹ ਤਾਂ ਮਿਲਣੀ ਨਹੀਂ ਸੀ ਤੇ ਉਹ ਸੁੱਤੇ ਹੀ ਮਤਲਬ ਕਿ ਉਹ ਸਾਰੀ ਰਾਤ ਨਹੀਂ ਸੁੱਤੇ ਉਹ ਲੱਭ ਕੇ ਤੇ ਪਰ ਜਿਸ ਹਾਲਤ ਚ ਉਹਨਾਂ ਉਹ ਬਿਚਾਰੇ ਬੱਚੇ ਨੂੰ ਦੇਖਿਆ ਤੇ ਉਹ ਤਾਂ ਇੰਨੀ ਕਾਨੂੰਨੀ ਹਰਕਤ ਉਸ ਕੀਤੀ ਉਸ ਬੰਦੇ ਨੂੰ ਮੈਂ ਕਹਿੰਦੀ ਜਿੱਦਾਂ ਲੱਭਿਆ ਸੀ ਉਹ ਦੇਖਿਆ ਸੀ ਉਸਲੇ ਗੋਲੀ ਮਾਰ ਦਿੰਦੇ ਲੋੜੇ ਨਹੀਂ ਸੀ ਪੁੱਛਣ ਦੀ ਐਸਲੇ ਉਹ ਫਾਂਸੀ ਛੱਡ ਕੇ ਉਹਨੂੰ ਗੋਲੀ ਮਾਰੋ ਅਸੀਂ ਤਾਂ ਇਹ ਕਹਿੰਨੇ ਆਂ ਵੀ ਉਹ ਜੋ ਜਿੱਦਾਂ ਦੇਖੋ ਸਾਰੀ ਦੁਨੀਆ ਮਰਦੀ ਕੋਈ ਐਕਸੀਡੈਂਟ ਹੋ ਕੇ ਮਰਦੀ ਕੋਈ ਜੰਮ ਦਾ ਬੱਚਾ ਮਰ ਜਾਂਦਾ ਪਰ ਐਦਾਂ ਦੀ ਦਰਿੰਦਗੀ ਦੇ ਨਾਲ ਤਾਂ ਸਾਰਾ ਦੁਨੀਆ ਜਾਗ ਉੱਠੀ ਆ ਸੋ ਅਸੀਂ ਜਿਹੜੇ ਐਮਸੀ ਜਿਹੜੇ ਇੱਥੇ ਦੇ ਹੈਗੇ ਨੇ ਉਹਨਾਂ ਦਾ ਇਹ ਕਹਿਣਾ ਹੈਗਾ ਵਾ ਕਿ ਐਕਸੀਡੈਂਟ ਹੋ ਜਾਵੇ ਜਾਂ ਉਹਦਾ ਮੌਤ ਹੋ ਜਾਵੇ ਉਹ ਆਪਾਂ ਛੱਲਿਆ ਜਾਊਗਾ ਪਰ ਜਿਹੜੀ ਇਹ ਜਿਹੜੀ ਉਸ 4-5 ਸਾਲ ਦੇ ਜਿਹੜੀ ਬੱਚੇ ਦੀ ਜਿਹੜੀ ਮੌਤ ਹੋਈ ਹੈ ਇਹ ਦੇਖੀ ਨਹੀਂ ਜਾਂਦੀ ਪਈ ਹੈਗੀ ਹੈ ਤੇ ਆਪਾਂ ਪੂਰੀ ਜਾਣਕਾਰੀ ਜਿਹੜੇ ਇੱਥੇ ਐਮਸੀ ਹੈਗੇ ਨੇ ਆਪਾਂ ਉਹਨਾਂ ਨਾਲ ਸਾਰੀ ਗੱਲਬਾਤ ਕੀਤੀ ਹੈ ਕਿ ਤੇ ਇਹਨਾਂ ਦਾ ਇਹ ਵੀ ਕਹਿਣਾ ਹੈਗਾ ਵਾ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਜਿਹੜਾ ਇੱਥੇ ਦਾ ਹੈਗਾ ਉਹਨਾਂ ਨੇ 1 ਘੰਟੇ ਦੇ ਵਿੱਚ ਉਹਨਾਂ ਨੇ ਉਸ ਬੰਦੇ ਨੂੰ ਅਰੈਸਟ ਕੀਤਾ ਗਿਆ ਹੈਗਾ ਤੇ ਮੈਮ ਕਿੱਦਾਂ ਦੇਖਦਾ ਕਿ ਜਿੱਦਾਂ ਹੁਣ ਅਰੈਸਟ ਉਹਨੂੰ ਕਰ ਲਿੱਤਾ ਗਿਆ ਹੈਗਾ ਵਾ ਤੇ ਹੁਣ ਉੱਤੇ ਆਪਣੇ ਕਿਹੜੀ ਕਾਰਵਾਈ ਉੱਤੇ ਕੀਤੀ ਜਾਏਗੀ ਉੱਤੇ ਸਰ ਕਾਰਵਾਈ ਉੱਤੇ ਕੀਤੀ ਜਾਏਗੀ ਉਹਨੂੰ ਮੇਰਾ ਖਿਆਲ ਸਜ਼ਾ ਤੱਕ ਪਹੁੰਚਣਗੇ ਇਹ ਚਾਹੇ ਉਹਨੂੰ ਫਾਂਸੀ ਦੇਣ ਚਾਹੇ ਉਹਨੂੰ ਜਿਹੜੀ ਮਰਜ਼ੀ ਵੀ ਮੌਤ ਦੇਣੀ ਚਾਹੀਦੀ ਹੈ ਤਾਂ ਕਿ ਅਗਲੀ ਵਾਰ ਦੇ ਵਿੱਚ ਕੋਈ ਵੀ ਇਨਸਾਨ ਇਦਾਂ ਦੇ ਕੰਮ ਲਈ ਉੱਠ ਨਹੀਂ ਸਕਦਾ ਨਾ ਕਰੇ ਜੀ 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 ਹਾਂਜੀ ਸੋ ਇਹਨਾਂ ਦਾ ਕਹਿਣਾ ਹੈਗਾ ਕਿ ਇਹਨਾਂ ਦਾ ਇਹ ਵੀ ਕਹਿਣਾ ਹੈਗਾ ਵਾ ਕਿ ਇਦਾਂ ਦੀ ਕੋਈ ਕਾਨੂੰਨੀ ਜੜੀ ਹਰਕਤ ਹੈਗੀ ਐ ਕੋਈ ਵੀ ਨਾ ਕਰ ਸਕੇ ਤੇ ਪੁਲਿਸ ਪ੍ਰਸ਼ਾਸਨ ਦਾ ਬੜਾ ਵੱਡਾ ਸਹਿਯੋਗ ਹੈਗਾ ਬਿਲਕੁਲ ਜੀ ਬਿਲਕੁਲ ਅਸੀਂ ਪਰਿਵਾਰ ਦੇ ਨਾਲ ਆ ਤੇ ਮੈਂ ਤੁਹਾਨੂੰ ਪਹਿਲਾਂ ਵੀ ਇਹ ਦੱਸਿਆ ਵੀ ਅਸੀਂ ਜਦ ਤੱਕ ਉਸ ਦਰਿੰਦੇ ਨੂੰ ਸਜ਼ਾ ਨਹੀਂ ਮਿਲਦੀ ਅਸੀਂ ਬਿਲਕੁਲ ਪਰਿਵਾਰ ਦੇ ਨਾਲ ਆ ਉਹਦੀ ਸਜ਼ਾ ਦਿਵਾਉਣ ਤੱਕ ਅਸੀਂ ਪਰਿਵਾਰ ਦੇ ਨਾਲ ਖੜੇ ਆ ਤੇ ਵਾਕਈ ਉਹ ਜੋ ਉਹਦਾ ਚਿਰਾਗ ਸੀ ਉਹਨਾਂ ਦਾ ਉਹ ਬੁਝ ਗਿਆ ਜੇਨੇ ਕਾਲ ਨੂੰ ਉਹਨਾਂ ਦਾ ਸਹਾਰਾ ਬਣਨਾ ਸੀਗਾ ਉਹ ਘਾਟਾ ਦਾ ਨਹੀਂ ਪੂਰਾ ਹੋ ਸਕਦਾ ਪਰ ਅਸੀਂ ਉਸ ਪਰਿਵਾਰ ਦੇ ਬਿਲਕੁਲ ਨਾਲ ਰਵਾਂਗੇ ਕਿ ਕਿ ਪਰਿਵਾਰ ਜਿਹੜਾ ਮਿਹਨਤ ਮਜ਼ਦੂਰੀ ਵਾਲਾ ਪਰਿਵਾਰ ਆ ਜੀ ਉਹ ਵਿਚਾਰਾ ਦਿਹਾੜੀਦਾਰ ਆਪਣੇ ਬੰਦਾ ਆ ਤੇ ਇਸ ਕਰਕੇ ਆਪਾਂ ਪਰਿਵਾਰ ਦੇ ਨਾਲ ਹਰ ਟਾਈਮ ਖੜੇ ਆ ਤੇ ਖੜੇ ਰਾਵਾਂਗੇ ਜੀ ਸੋ ਆਪਾਂ ਗੱਲਬਾਤ ਕੀਤੀ ਆ ਪੂਰਾ ਇਹਨਾਂ ਦਾ ਕਹਿਣਾ ਪੂਰਾ ਆਸ਼ਵਾਸਨ ਦੇ ਰਿਹਾ ਕਿ ਅਸੀਂ ਉਸ ਪਰਿਵਾਰ ਦੇ ਨਾਲ ਪੂਰੇ ਖੜਾ ਰਾਵਾਂਗੇ ਨਾਲ ਕੋਈ ਵੀ ਦਿੱਕਤ ਪਰੇਸ਼ਾਨੀ ਆਂਦੀ ਆ ਪੂਰੇ ਨਾਲ ਖੜਾ